ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਗੁਰਵਿੰਦਰ ਸਿੰਘ Kahalwan, ਤੁਸੀਂ ਵੇਖ ਰਹੇ ਹੋ Sarbat da Bhala Kahalwan TV. ਜ਼ਿਲ੍ਹਾ ਤਰਨਤਾਰਨ ਦੇ ਹਲਕਾ ਸ਼੍ਰੀ ਖਡੂਰ ਸਾਹਿਬ ਅਧੀਨ ਆਉਂਦਾ ਪਿੰਡ ਅਲਾਵਲਪੁਰ, ਉਸ ਪਿੰਡ ਦੇ ਵਿੱਚ ਪਹੁੰਚ ਚੁੱਕੇ ਹਾਂ। ਲਗਾਤਾਰ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਨੇ, ਹੜ੍ਹ ਆ ਰਹੇ ਨੇ। ਅੱਜ ਅਲਾਵਲਪੁਰ ਪਿੰਡ ਦੇ ਵਿੱਚ ਗਰੀਬ ਮਜ਼ਦੂਰ ਪਰਿਵਾਰ, ਜਿਹੜੇ ਕਿ ਪਰਿਵਾਰ ਦੇ ਵਿੱਚ ਦੋਵੇਂ ਜੀ ਹੈਂਡੀਕੈਪਡ ਨੇ ਪੰਜਾਹ ਪੰਜਾਹ ਪਰਸੈਂਟ। ਸਰਕਾਰਾਂ ਆਉਣ ਤੋਂ ਪਹਿਲਾਂ ਸਾਰਿਆਂ ਜਾਂ ਪਿੰਡ ਦੀਆਂ ਪੰਚਾਇਤਾਂ ਗਿਣ ਲਓ ਕਿ ਉਹ ਹੱਥ ਜੋੜਦੇ ਨੇ, ਆ ਕੇ ਤਰਲੇ ਮਿੰਨਤਾਂ ਕਰਦੇ ਨੇ ਕਿ ਸਾਨੂੰ ਵੋਟਾਂ ਪਾਓ, ਅਸੀਂ ਆਹ ਕਰਾਂਗੇ, ਅਸੀਂ ਜੋ ਵੀ ਸਾਡੇ ਕੋਲ ਸਰੂਗਾ ਅਸੀਂ ਕਰਾਂਗੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਪਰਿਵਾਰ ਕਹਿ ਰਿਹਾ, ਪਰਿਵਾਰ ਦੇ ਬੋਲ ਨੇ। ਇਹ ਜਿਹੜੀਆਂ ਗੱਲਾਂ ਤੁਹਾਨੂੰ ਦੱਸੀਆਂ ਜਾ ਰਹੀਆਂ ਨੇ, ਮੈਂ ਨਹੀਂ ਕਹਿ ਰਿਹਾ, ਪਰਿਵਾਰ ਕਹਿ ਰਿਹਾ। ਪਰ ਹੁਣ ਪਰਿਵਾਰ ਕਹਿ ਰਿਹਾ ਕਿ ਜਦੋਂ ਵੋਟਾਂ ਲੰਘੀਆਂ ਸਾਡੇ ਤੇ ਮੁਸੀਬਤ ਪਈ ਆ, ਅਸੀਂ ਤੁਰੇ ਫਿਰਦੇ ਹਾਂ, ਐਮਐਲਏ ਸਾਹਿਬ ਵੀ ਸਾਡੇ ਘਰ ਇੱਥੇ ਸਾਡੀ ਸਾਰ ਲੈਣਾ ਜਾਂ ਸਾਡਾ ਤੁਹਾਡੇ ਨਾਲ ਦੁੱਖ ਸਾਂਝਾ ਕਰਨਾ ਨਹੀਂ ਪਹੁੰਚੇ। ਪਰਿਵਾਰ ਨਾਲ ਕਰਾਂਗੇ ਗੱਲਬਾਤ ਕਿ ਕਿਦੋਂ ਤੋਂ ਇਹ ਕਿੰਨੇ ਕੁ ਦਿਨ ਹੋ ਗਏ ਆ ਮਕਾਨਾਂ ਨੂੰ ਡਿੱਗਿਆਂ ਨੂੰ, ਤੁਸੀਂ ਉਸ ਵਕਤ ਕਿੱਥੇ ਹੋ, ਕਿਵੇਂ ਤੁਹਾਡਾ ਬਚਾਅ ਹੋਇਆ, ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ। ਆ ਤੁਸੀਂ ਵੇਖ ਰਹੇ ਜੋ ਮੌਕੇ ਦੇ ਹਾਲਾਤ। ਮੈਂ ਖੁਦ ਆਪ ਇਸ ਪਿੰਡ ਦੇ ਵਿੱਚ ਬਾਰਿਸ਼ ਦੇ ਵਿੱਚ ਅੱਜ ਪਹੁੰਚਿਆ, ਜਦੋਂ ਸਾਨੂੰ ਪਤਾ ਲੱਗਾ ਕਿ ਇੱਕ ਗਰੀਬ ਮਜ਼ਦੂਰ ਪਰਿਵਾਰ, ਉਹ ਵੀ ਪਰਿਵਾਰ ਸਭ ਤੋਂ ਜ਼ਿਆਦਾ ਲੋੜਵੰਦ ਆ, ਜਿਹੜਾ ਕਿ ਪੰਜਾਹ ਪਰਸੈਂਟ ਦੋਵੇਂ ਜੀ ਹੈਂਡੀਕੈਪਡ ਨੇ। ਅੱਜ ਉਹਨਾਂ ਦੇ ਘਰ ਪਹੁੰਚੇ ਆ, ਉਹਨਾਂ ਦੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਬੜੀ ਮਨ ਨੂੰ ਠੇਸ ਲੱਗੀ ਆ ਕਿ ਪਰਮਾਤਮਾ ਗਰੀਬੀ ਵੀ ਤੇ ਦੁੱਖ ਵੀ ਇੱਕ ਜਾਂ ਦੋਵੇਂ ਚੀਜ਼ਾਂ ਇੱਕੇ ਘਰ ਦੇ ਵਿੱਚ ਤੁਸੀਂ ਦੇ ਦਿੱਤੀਆਂ ਨੇ। ਆਹ ਮੌਕੇ ਦੇ ਹਾਲਾਤ ਤੁਹਾਨੂੰ ਵਿਖਾਉਂ, ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਜਿਹਾ ਇਹ ਨੇੜੇ ਆ ਜਾਣ, ਇੱਥੇ ਤਾਂ ਮੌਕੇ ਦੇ ਹਾਲਾਤ ਵਿਖਾਏ ਜਾਣ। ਤੁਸੀਂ ਵੇਖ ਰਹੇ ਜੇ ਮੌਕੇ ਦੇ ਹਾਲਾਤ ਨੇ ਇਹਨਾਂ ਦੇ, ਬਾਰਿਸ਼ਾਂ ਲਗਾਤਾਰ ਚੱਲ ਰਹੀਆਂ ਨੇ, ਹੁਣ ਵੀ ਬਾਰਿਸ਼ ਹੋ ਰਹੀ ਆ। ਇਹਨਾਂ ਦੀ ਛੱਤ ਜਿਹੜੀ ਆ ਢੇਰ ਢੇਰੀ ਹੋ ਚੁੱਕੀ ਆ, ਕਮਰਾ ਡਿੱਗ ਚੁੱਕਾ ਵਾ। ਵੀਰ ਨੂੰ ਕਹਾਂਗੇ ਕੈਮਰਾਮੈਨ ਨੂੰ ਕਿ ਇੱਧਰ ਨੂੰ ਥੋੜ੍ਹਾ ਜਿਹਾ ਕੈਮਰਾ ਕਰ ਦੇਣਾ ਤੇ ਮੌਕੇ ਦੇ ਹਾਲਾਤ ਵਿਖਾ ਦੇਣਾ। ਕਿਹਾ ਜਾਂਦਾ ਹੈ ਸੱਭਿਆਚਾਰ, ਸੱਭਿਆਚਾਰ ਸੀ, ਸੱਭਿਆਚਾਰ ਹੈ, ਸੱਭਿਆਚਾਰ ਰਹੂਗਾ, ਪਰ ਅੱਜ ਦੇ ਦੌਰ ਦੇ ਵਿੱਚ, ਅੱਜ ਦੇ ਮਾਹੌਲ ਦੇ ਵਿੱਚ ਵੀਰੋ ਸੱਭਿਆਚਾਰ ਉਹੀ ਸੱਭਿਆਚਾਰ ਬਣਾ ਰਹੇ ਨੇ ਜਿਹੜੇ ਅਮੀਰ ਘਰਾਣੇ ਦੇ ਨੇ। ਗਰੀਬਾਂ ਦਾ ਕੋਈ ਸੱਭਿਆਚਾਰ ਨਹੀਂ, ਗਰੀਬਾਂ ਦੀਆਂ ਮਜਬੂਰੀਆਂ ਨੇ। ਅੱਜ ਤੁਸੀਂ ਵੇਖ ਰਹੇ ਜੇ ਬਾਲਿਆਂ ਵਾਲੀ ਛੱਤ ਡਿੱਗ ਚੁੱਕੀ ਆ, ਕਾਨੇ ਵੀ ਤੁਸੀਂ ਦੇਖ ਰਹੇ ਜੇ, ਸਮੇਂ ਦੇ ਹਾਲਾਤ ਤੁਸੀਂ ਵੇਖ ਰਹੇ ਜੇ। ਵਿਚਾਰਿਆਂ ਨੇ ਅੱਜ ਤੰਬੂ ਲਾ ਕੇ ਆਪਣਾ ਜਿਹੜਾ ਵਾ ਜੂਨ ਗੁਜ਼ਾਰਾ ਕਰ ਰਹੇ ਨੇ। ਵੀਰ ਜੀ ਬੈਠੇ ਨੇ, ਜਿਨ੍ਹਾਂ ਦਾ ਘਰ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਤੰਬੂ ਤੁਸੀਂ ਕਿੱਦਣ ਦਾ ਲਾਇਆ ਏ, ਕਿੰਨੇ ਦਿਨ ਹੋ ਗਏ ਆ ਮਕਾਨ ਡਿੱਗੇ ਨੂੰ, ਕੀ ਤੁਹਾਡੇ ਘਰ ਕੋਈ ਆਇਆ ਤੁਹਾਡੀ ਸਾਰ ਲੈਣ? ਉਹਨਾਂ ਨੇ ਦੱਸਿਆ ਕਿ ਸਾਡੀ ਕੋਈ ਸਾਰ ਲੈਣ ਹੀ ਨਹੀਂ ਪਹੁੰਚਿਆ, ਇੱਥੇ ਕੋਈ ਜਥੇਬੰਦੀ ਨਹੀਂ ਆਈ, ਕੋਈ ਸੁਸਾਇਟੀ ਨਹੀਂ ਆਈ, ਕੋਈ ਹਲਕੇ ਦੇ ਐਮ ਐਲ ਏ ਸਾਹਿਬ ਵੀ ਸਾਡੇ ਘਰ ਨਹੀਂ ਪਹੁੰਚੇ ਸਾਡੇ ਨਾਲ ਦੁੱਖ ਸਾਂਝਾ ਕਰਨ ਵਾਸਤੇ, ਕੋਈ ਵੀ ਨਹੀਂ ਆਇਆ, ਕੋਈ ਵੀ ਪ੍ਰਸ਼ਾਸਨ ਦਾ ਵੀ ਸੀਨੀਅਰ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਪਰਿਵਾਰ ਨਾਲ ਕਰਦੇ ਹਾਂ ਜੀ ਗੱਲਬਾਤ। ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਹਾਂਜੀ, ਮੇਰਾ ਨਾਮ ਮੰਗਲ ਮੰਗਲ ਸਿੰਘ, ਪਿੰਡ ਅਲਾਵਲਪੁਰ।
ਪਿੰਡ ਅਲਾਵਲਪੁਰ।
ਹਾਂਜੀ।
ਤੁਸੀਂ ਇਹ ਤੰਬੂ ਲਾ ਕੇ ਬੈਠੇ ਜੇ, ਕੀ ਗੱਲਬਾਤ ਹੋਈ ਹੈ?
ਇਹ ਭਾਜੀ ਹੜ੍ਹ ਆਉਣ ਕਰ ਕਮਰੇ ਡਿੱਗ ਪਏ ਮੇਰੇ ਮੀਂਹ ਨਾਲ।
ਜਿਸ ਦਿਨ ਕਮਰੇ ਡਿੱਗੇ ਤੁਸੀਂ ਕਿੱਥੇ ਹੋ?
ਮੈਂ ਸ਼ਹਿਰ ਹਾਂ।
ਦਿਨੇ ਡਿੱਗ ਪਿਆ ਕੋਠਾ?
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਡਿੱਗੇ ਨੂੰ?
ਇਹ ਚਾਰ ਪੰਜ ਦਿਨ ਹੋ ਗਏ ਭਾਈ ਡਿੱਗੇ ਨੂੰ।
ਤੇ ਤੰਬੂ ਚਾਰ ਪੰਜ ਦਿਨ ਤੋਂ ਲੱਗਾ ਹੋਇਆ?
ਹਾਂਜੀ, ਚਾਰ ਪੰਜ ਦਿਨ ਤੋਂ।
ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਪਰਿਵਾਰ ਨੇ ਜਿਹੜੇ ਹੜ੍ਹ ਪੀੜਤ ਨੇ ਜਾਂ ਕਮਰੇ ਚੋ ਰਹੇ ਨੇ ਜਾਂ ਡਿੱਗ ਚੁੱਕੇ ਆ?
ਇਹ ਭਾਜੀ ਚਾਰ ਪੰਜ ਆ।
ਚਾਰ ਪੰਜ ਘਰ ਨੇ ਪਿੰਡ ਦੇ ਵਿੱਚ?
ਚਾਰ ਪੰਜ ਘਰ ਆ।
ਉਹਨਾਂ ਨੂੰ ਕਿੱਥੇ ਪਹੁੰਚਾਇਆ ਗਿਆ? ਕਿਸੇ ਗੁਰਦੁਆਰੇ ਜਾਂ ਜੰਜ ਘਰ ਦੇ ਵਿੱਚ ਕਿੱਥੇ ਰਹਿ ਰਹੇ ਨੇ?
ਉਹੀ ਭਾਜੀ ਇਸ ਤਰ੍ਹਾਂ ਹੀ ਟਾਈਮ ਪਾਸ ਕਰਨ ਦਾ।
ਤੰਬੂ ਲਾ ਕੇ ਬੈਠੇ ਸਾਰੇ ਘਰਾਂ ਦੇ ਵਿੱਚ ਹੀ?
ਤੰਬੂ ਲਾ ਕੇ ਹਾਂਜੀ।
ਵੀਰ ਜੀ, ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਨੂੰ ਇਹੋ ਮੰਗ ਕਰਦੇ ਹਾਂ ਵੀ ਸਾਡਾ ਸੁਣਿਆ ਜਾਵੇ, ਕਮਰੇ ਪੈ ਜਾਣ, ਮਾੜਾ ਮੋਟਾ ਹੈਲਪ ਹੋ ਜੇ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ, ਵੱਡੇ ਵੀਰਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੀ ਮਾੜੀ ਮੋਟੀ ਛੱਤ ਬਣ ਜੇ ਤੇ ਚੱਲ ਅਸੀਂ ਸਿਰ ਲਗਾਵਾ ਬਣ ਜੇ ਸਾਡਾ।
ਸੂਤਰਾਂ ਤੋਂ ਪਤਾ ਲੱਗਾ ਕਿ ਤੁਸੀਂ ਹੈਂਡੀਕੈਪਡ ਜੇ?
ਪੰਜਾਹ ਪਰਸੈਂਟ ਹੈ ਭਾਜੀ।
ਪੰਜਾਹ ਪਰਸੈਂਟ ਹੈਂਡੀਕੈਪਡ ਜੀ।
ਹਾਂਜੀ ਹਾਂਜੀ।
ਕੀ ਕੰਮ ਕਰਦੇ ਹੋ?
ਮੈਂ ਰਕਸ਼ਾ ਚਲਾਉਣਾ ਭਾਜੀ।
ਰਕਸ਼ਾ ਚਾਲਕ ਜੇ?
ਹਾਂਜੀ।
ਕੀ ਦਿਹਾੜੀ ਬਣ ਜਾਂਦੀ ਉਹ 'ਚ?
ਬਣ ਜਾਂਦਾ ਸੌ ਡੇਢ ਸੌ ਰੁਪਈਆ।
ਸੌ ਡੇਢ ਸੌ ਰੁਪਈਆ ਉਹਦੇ 'ਚ ਗੁਜ਼ਾਰਾ ਹੋ ਜਾਂਦਾ?
ਹਾਂਜੀ। ਇੱਦਾਂ ਹੀ ਟਾਈਮ ਪਾਸ ਜੀ।
ਟਾਈਮ ਪਾਸ ਹੀ।
ਹਾਂਜੀ।
ਭੈਣ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਮਨਜੀਤ ਕੌਰ ਨਾਮ ਮੇਰਾ, ਪਿੰਡ ਅਲਾਵਲਪੁਰ ਆ।
ਤੁਸੀਂ ਤੰਬੂ ਲਾ ਕੇ ਬੈਠੇ ਜੇ, ਲਗਾਤਾਰ ਬਾਰਿਸ਼ ਹੋ ਰਹੀ ਆ, ਕੀ ਕਾਰਨ ਹੈ?
ਵੀਰ ਜੀ, ਸਾਡੇ ਕਮਰੇ ਨੌ ਦਿਨ ਹੋ ਗਏ ਡਿੱਗਿਆਂ ਨੂੰ, ਕਿਸੇ ਨੇ ਪੁੱਛ ਗਿੱਛ ਨਹੀਂ ਸਾਡੇ ਕਮਰਿਆਂ ਦੀ ਕੀਤੀ। ਤੇ ਬਾਕੀ ਆਹ ਵੇਖ ਲਓ, ਆਹ ਹਾਲਾਤ ਸਾਡੇ ਹਾਲਾਤ ਆ।
ਨਹੀਂ, ਪਿੰਡ ਦੀ ਤੁਹਾਡੀ ਪੰਚਾਇਤ ਆ, ਮੋਹਤਬਾਰ ਸਰਪੰਚ, ਮੈਂਬਰ ਸਾਹਿਬਾਨ, ਕਿਸੇ ਨਾਲ ਕੋਈ ਗੱਲਬਾਤ ਤੁਹਾਡੀ ਹੋਈ ਸੀ?
ਹੋਈ ਹੀ ਗੱਲਬਾਤ, ਆਉਂਦੇ ਸੀ ਵੇਖ ਕੇ ਚਲ ਜਾਂਦੇ ਸੀ, ਆ ਦਿੰਦੇ ਪਾਉਨੇ ਆ ਫਾਰਮ ਤੁਹਾਡੇ ਭਰੇ ਆ ਜਾਣਗੇ, ਬਸ ਇੰਨਾ ਕੁ ਚਲ ਜਾਂਦੇ ਸੀ।
ਤੁਹਾਡੇ ਪਿੰਡ ਦੇ ਵਿੱਚ ਜਿਵੇਂ ਕਿ ਤੁਹਾਡੇ ਮਕਾਨ ਡਿੱਗ ਚੁੱਕੇ ਜਾਂ ਤੁਸੀਂ ਤੰਬੂ ਲਾ ਕੇ ਬੈਠੇ ਜੇ, ਐਵੇਂ ਦੇ ਕਿੰਨੇ ਕੁ ਗਰੀਬ ਮਜ਼ਦੂਰ ਪਰਿਵਾਰ ਹੈਗੇ ਨੇ?
ਕਾਫੀ ਆ ਇੱਥੇ ਸਾਡੇ ਨਾਲੋਂ ਵੀ ਜ਼ਿਆਦਾ ਮਜ਼ਦੂਰ ਆ, ਉਹਨਾਂ ਵੀ ਇਦਾਂ ਹੀ ਤੰਬੂ ਲਾਏ, ਅਸੀਂ ਵੀ ਇਦਾਂ ਹੀ ਤੰਬੂ ਲਾ ਕੇ ਬਹਿ ਗਏ ਹਾਲ ਦੀ ਘੜੀ। ਜੇ ਮੰਨ ਕੇ ਚੱਲੋ ਜੇ ਸਾਡੇ ਬੱਚੇ ਥੱਲੇ ਆ ਜਾਂਦੇ, ਸਾਡੇ ਚੋਂ ਕਿਸੇ ਨੇ ਵੀ ਨਹੀਂ ਬਚਣਾ, ਜਿਸ ਤਰ੍ਹਾਂ ਸਾਡੇ ਕਮਰੇ ਡਿੱਗੇ ਸੀ। ਅਸੀਂ ਆਪਣਾ ਸਮਾਨ ਬਚਾਉਣ ਦਾ ਕਰਕੇ ਅਸੀਂ ਆਪਣਾ ਤੰਬੂ ਲਾ ਲਿਆ ਹਾਰ ਕੇ ਵੀ ਸਾਡੇ ਬੱਚਿਆਂ ਨੂੰ ਨਾ ਨੁਕਸਾਨ ਹੋਵੇ, ਨਾ ਸਾਡਾ ਸਮਾਨ ਭਿੱਜੇ।
ਕਿਉਂਕਿ ਪੰਚਾਇਤਾਂ ਬਣਨ ਤੋਂ ਪਹਿਲਾਂ ਜਾਂ ਸਰਕਾਰ ਬਣਨ ਤੋਂ ਪਹਿਲਾਂ ਕਈ ਵਾਅਦੇ ਸਰਕਾਰ ਵੱਲੋਂ ਤੇ ਸਰਪੰਚਾਂ ਵੱਲੋਂ ਵੀ ਕੀਤੇ ਗਏ ਸੀ ਵੀ ਸਾਨੂੰ ਸਰਪੰਚ ਬਣਾਓ ਤਾਂ ਅਸੀਂ ਤੁਹਾਡੀ ਬਾਂਹ ਫੜਾਂਗੇ।
ਹਾਂਜੀ ਹਾਂਜੀ, ਕੀਤੇ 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 ਸਾਰਿਆਂ ਨੇ ਕੀਤੇ ਆ, ਉਹ ਗੱਲ ਤੇ ਕੋਈ ਵੀ ਨਹੀਂ ਖਰਾ ਉਤਰਿਆ।
ਕਿਉਂ, ਕੀ ਵਾਅਦੇ ਹੋਏ ਸੀ?
ਨਾ ਨਾ, ਉਹ ਗੱਲ ਤੇ ਨਹੀਂ, ਵਾਅਦੇ ਇਹੀ ਹੋਏ ਸੀ ਵੀ ਤੁਹਾਡਾ ਕਮਰਾ ਪਵਾਵਾਂਗੇ, ਕਿਸੇ ਨੇ ਨਹੀਂ ਅਜੇ ਤੱਕ ਬਾਤ ਪੁੱਛੀ।
ਜਿਵੇਂ ਕੋਈ ਤੁਹਾਡੇ ਮਕਾਨ ਡਿੱਗ ਚੁੱਕੇ ਨੇ, ਹੋਰ ਵੀ ਕਈਆਂ ਪਿੰਡ ਦੇ ਇੱਥੇ ਤੁਹਾਡੇ ਪਿੰਡ ਦੇ ਵਿੱਚ ਨੁਕਸਾਨ ਹੋਇਆ ਹੈ, ਉਹਨਾਂ ਵਾਸਤੇ ਰਹਿਣ ਵਾਸਤੇ ਕੀ ਉਪਰਾਲੇ ਕੀਤੇ ਗਏ ਆ, ਪਰਿਵਾਰਾਂ ਨੂੰ ਕਿੱਥੇ ਪਹੁੰਚਾਇਆ ਗਿਆ?
ਹਾਂਜੀ ਹਾਂਜੀ। ਉਹਨਾਂ ਵਾਸਤੇ ਵੀ ਇਦਾਂ ਹੀ ਉਪਰਾਲੇ ਕੀਤੇ, ਕਿਸੇ ਨੂੰ ਕਿਸੇ ਨੇ ਕਮਰੇ 'ਚ ਘੱਲਤਾ, ਕਰਨੌਲੀਆਂ 'ਚ ਘੱਲਤਾ, ਕਿਸੇ ਨੂੰ ਕਿਤੇ ਘੱਲਤਾ। ਅਸੀਂ ਆਪਦਾ ਤੰਬੂ ਲਾ ਕੇ ਬਹਿ ਗਏ ਹਾਂ।
ਕਿ ਆਪਣੇ ਪਰਿਵਾਰਾਂ ਦੇ ਵਿੱਚ ਦੂਜਾ ਪਰਿਵਾਰ ਜਾ ਬੈਠਾ?
ਹਾਂਜੀ ਹਾਂਜੀ, ਆਪਣਿਆਂ 'ਚ।
ਹਾਂਜੀ ਭੈਣ ਜੀ, ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਰਪੰਚ ਸਾਹਿਬ, ਪੰਚਾਇਤ ਜਿਹੜੀ ਪਿੰਡ ਦੀ, ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਮਦਦ ਕੀਤੀ ਜਾਵੇ।
ਜਿਵੇਂ ਕਿ ਸਰਪੰਚ ਸਾਹਿਬ ਕਹਿ ਰਹੇ ਆ ਕਿ ਸਾਡੀ ਗੱਲਬਾਤ ਹੋਈ ਆ, ਡੀਸੀ ਸਾਹਿਬ ਨਾਲ ਹੋਈ ਆ, ਐਮਐਲਏ ਸਾਹਿਬ ਨਾਲ ਹੋਈ, ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਲਿਆ ਦਿੱਤਾ ਮਾਮਲਾ ਸਾਰਾ। ਕੀ ਕਹਿਣਾ ਚਾਹੁੰਦੇ ਜੀ?
ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਦਣ ਵੋਟਾਂ ਪੈਣੀਆਂ, ਜਿੱਦਣ ਸਰਪੰਚ ਸਾਹਿਬ ਬਣਨੇ ਸੀ, ਉਦਣ ਸਾਡੇ ਘਰ ਹਰ ਇੱਕ ਗੇੜਾ ਮਾਰਦਾ ਸੀ। ਸਰਪੰਚ ਸਾਹਿਬ ਆਣ ਕੇ ਹੱਥ ਜੋੜਦੇ ਸੀ ਵੀ ਸਾਨੂੰ ਵੋਟਾਂ ਪਾਓ। ਹੁਣ ਸਾਡੇ ਕੋਲ ਕੋਈ ਨਹੀਂ ਪੁੱਛਦਾ, ਹੁਣ ਸਾਡੇ ਸਾਨੂੰ ਸਾਡੇ ਕਮਰੇ ਪਵਾ ਕੇ ਦੇਣ। ਦੇ ਆਣ ਕੇ ਵੋਟਾਂ ਵਾਰੀ ਹੱਥ ਜੋੜਦੇ ਸਾਡੇ ਗਾੜੀ ਆਣ ਆਣ ਕੇ ਵੀ ਸਾਨੂੰ ਵੋਟਾਂ ਪਾਓ, ਤੇ ਹੁਣ ਅਸੀਂ ਹੱਥ ਜੋੜਦੇ ਹਾਂ ਵੀ ਸਾਡੇ ਕੋਠੇ ਪਵਾਓ।
ਤੁਸੀਂ ਕਿਹੜੀ ਕਿਲੋ ਹੱਥ ਜੋੜਦੇ ਜੀ ਹੁਣ?
ਅਸੀਂ ਹੱਥ ਜੋੜਦੇ ਹਾਂ ਵੀ ਕਿਰਪਾ ਕਰਕੇ ਸਾਡੀਆਂ ਛੱਤਾਂ ਡਿੱਗੀਆਂ ਵਾ, ਸਾਡੀਆਂ ਛੱਤਾਂ ਜਿਹੜੀਆਂ ਦੋ ਡਿੱਗ ਚੁੱਕੀਆਂ ਵਾ, ਸਾਡੀ ਤੀਜੀ ਛੱਤ ਵੀ ਡਿੱਗਣ ਵਾਲੀ ਆ, ਅਸੀਂ ਕੀ ਪਤਾ ਬਚਣਾ ਕਿ ਨਹੀਂ ਬਚਣਾ। ਤੇ ਇਹਨਾਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਵੀ ਸਾਡੇ ਕਮਰਿਆਂ ਦਾ ਮਸਲਾ ਹੱਲ ਕੀਤਾ ਜਾਵੇ।
ਭੈਣ ਜੀ, ਕੀ ਮੈਸੇਜ ਦੇਣਾ ਚਾਹੁੰਦੇ ਆ ਤੁਸੀਂ?
ਮੈਂ ਸੱਚ ਇਹੀ ਦੇਣਾ ਚਾਹੁੰਦੇ ਆ ਵੀ ਗਰੀਬ ਭਾਈਚਾਰਾ ਤੇ ਬਹੁਤ ਆ, ਪਰ ਸਾਡੇ ਵਰਗਾ ਕੋਈ ਵੀ ਗਰੀਬ ਨਹੀਂ ਗਾ, ਤੇ ਸਾਨੂੰ ਕਿਰਪਾ ਕਰੋ ਸਾਡੇ ਤੇ ਕੋਈ। ਜਥੇਬੰਦੀਆਂ ਵੀਰ ਭਰਾ ਸਾਡੇ ਬਾਂਹ ਫੜਨ, ਸਾਡਾ ਵੀ ਕੋਠਾ ਮਟਲਾ ਪਾ ਦਿਓ, ਸਾਡੇ ਵੀ ਕੋਈ ਬਾਂਹ ਫੜੇ, ਮਹਾਰਾਜ ਤੁਹਾਡਾ ਭਲਾ ਕਰੇ।
ਭੈਣ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੇ ਕਿਸੇ ਨੇ ਭੈਣ ਭਰਾ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਹੋਵੇ।
ਫੋਨ ਨੰਬਰ ਬੋਲਦੇ ਨੇ ਇਕਿਆਸੀ ਛਿਆਲੀ ਚਾਲੀ ਪੰਤਾਲੀ ਅਠਤਾਲੀ, ਇਕਿਆਸੀ ਛਿਆਲੀ ਚਾਲੀ ਪੰਤਾਲੀ ਅਠਤਾਲੀ, ਇਕਿਆਸੀ ਛਿਆਲੀ ਪੰਤਾਲੀ ਅਠਤਾਲੀ,
ਇੱਕ ਵਾਰ ਹੋਰ ਬੋਲ ਦਿਓ ਜੀ, ਹੌਲੀ ਹੌਲੀ ਬੋਲੋ। ਛਿਆਲੀ।
ਇਕਿਆਸੀ ਛਿਆਲੀ ਪੰਤਾਲੀ ਅਠਤਾਲੀ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਜੀ ਪਲਵਿੰਦਰ ਸਿੰਘ, ਮੈਂਬਰ ਪੰਚਾਇਤ ਪਿੰਡ ਅਲਾਵਲਪੁਰ,
ਇਸ ਅਹੁਦੇ ਤੇ ਆਪਣੀ ਸੇਵਾ ਨਿਭਾ ਰਹੇ ਪਿੰਡ ਵਿੱਚ?
ਮੈਂਬਰ ਪੰਚਾਇਤ ਦੇ ਤੌਰ ਤੇ ਜੀ।
ਅਲਾਵਲਪੁਰ ਪਿੰਡ ਦੇ ਵਿੱਚ ਵੇਖਿਆ ਜਾ ਰਿਹਾ ਕਿ ਜਿਵੇਂ ਕਿ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਮਜ਼ਦੂਰਾਂ ਦੀਆਂ ਛੱਤਾਂ ਡਿੱਗ ਪਈਆਂ, ਕੋਠੇ ਡਿੱਗ ਪਏ ਨੇ। ਆ ਤੁਸੀਂ ਹੁਣ ਵੀ ਆਪਾਂ ਤੰਬੂ ਦੇ ਵਿੱਚ ਬੈਠੇ ਆ, ਕੀ ਚੱਕਰ ਹੈ, ਕਿੱਦੋਂ ਤੋਂ ਇਹ ਕੋਠੇ ਡਿੱਗੇ ਹੋਏ ਇਹਨਾਂ ਦੇ?
ਇਹ ਕੋਠੇ ਡਿੱਗਣ ਨੂੰ ਤਿੰਨ ਚਾਰ ਦਿਨ ਹੋ ਚੱਲਿਆ ਜੀ। ਅਸੀਂ ਸਮੂਹ ਪਰਿਵਾਰ ਦੇ ਨਾਲ ਸਮੂਹ ਪੰਚਾਇਤ ਵੱਲੋਂ ਇਹਨਾਂ ਦੇ ਘਰੇ ਵੀ ਆਏ ਆ, ਸਾਰਿਆਂ ਦੀ ਸਾਰ ਲੈ ਰਹੇ ਆ, ਜਿੰਨੀ ਮਦਦ ਅਸੀਂ ਕਰ ਰਹੇ ਨਾਲ। ਤੇ ਐਮਐਲਏ ਸਾਹਿਬ ਨੂੰ ਬੇਨਤੀ ਇਹੋ ਕੀਤੀ ਆ ਵੀ ਗਰੀਬਾਂ ਬੰਦਾ ਜਿਹਨਾਂ ਦੇ ਕੋਠੇ ਢੱਠ ਗਏ ਆ, ਉਹਨਾਂ ਦੇ ਨਾਲ ਮਦਦ ਕੀਤੀ ਜਾਵੇ।
ਜਿਵੇਂ ਕਿ ਬਾਰਿਸ਼ਾਂ ਦੇ ਵਿੱਚ ਕਿਸਾਨ ਹੜ੍ਹ ਪੀੜਤ ਹੋ ਚੁੱਕੇ ਨੇ, ਇਹ ਹੜ੍ਹ ਪੀੜਤ ਪਰਿਵਾਰ ਆ, ਫਸਲਾਂ ਬਰਬਾਦ ਹੋ ਗਈਆਂ, ਕਾਰੋਬਾਰ ਠੱਪ ਹੋ ਗਏ ਆ। ਇਹ ਗਰੀਬ ਮਜ਼ਦੂਰ ਪਰਿਵਾਰ ਆ, ਇਹਨਾਂ ਦਾ ਵੀ ਸਾਰਿਆਂ ਦੇ ਕੰਮ ਠੱਪ ਹੋ ਚੁੱਕੇ ਨੇ। ਫਿਰ ਇਹਨਾਂ ਦੀ ਰੋਟੀ ਦਾ ਜਾਂ ਰੋਜੀ ਰੋਟੀ ਕਮਾਉਣ ਵਾਸਤੇ ਕੀ ਕਰ ਕੀ ਹੋ ਰਿਹਾ, ਰੋਟੀ ਦਾ ਕਿਵੇਂ ਸਰਦਾ ਇਹਨਾਂ ਦਾ?
ਰੋਟੀ ਦਾ ਅਸੀਂ ਸਮੂਹ ਪੰਚਾਇਤ ਵੱਲੋਂ, ਨਗਰ ਵੱਲੋਂ, ਸਾਰਿਆਂ ਵੱਲੋਂ ਇਹੋ ਬੇਨਤੀ ਕੀਤੀ ਹੈ ਵੀ ਜਿੰਨੀ ਵੀ ਮਦਦ ਅਸੀਂ ਇਹਨਾਂ ਦੇ ਨਾਲ ਕਰਨ ਰਹੇ ਹਾਂ, ਰੋਟੀ ਪਾਣੀ ਦਾ ਕਰਾਂਗੇ ਨਾਲ, ਜਿੰਨਾ ਵੀ ਹੋ ਸਕਦਾ ਕਰਾਂਗੇ ਮਦਦ।
ਕਿੰਨੇ ਕੁ ਮਜ਼ਦੂਰ ਪੀੜ ਹੜ੍ਹ ਪੀੜਤ ਪਰਿਵਾਰ ਨੇ ਜਿਹੜੇ ਕਿ ਘਰ ਤੋਂ ਵਾਂਝੇ ਹੋ ਚੁੱਕੇ ਨੇ, ਜਾਂ ਗੁਰਦੁਆਰੇ, ਮੰਦਿਰ, ਮਸੀਤੇ ਗਿਣ ਲਓ, ਜਾਂ ਆਪਣਾ ਗਿਰਜਾ ਘਰ, ਜੰਜ ਘਰ ਦੇ ਵਿੱਚ ਪਰਿਵਾਰ ਬੈਠੇ ਹੋਣਾ?
ਸਾਡੇ ਪਿੰਡ ਦੇ ਵਿੱਚ ਅੱਠ ਨੌ ਘਰ ਆ ਜਿਨ੍ਹਾਂ ਦੇ ਬਿਲਕੁਲ ਕੱਚੇ ਆ, ਕਈਆਂ ਦੇ ਤਿੰਨ ਚਾਰ ਜਿਹੜੇ ਢੱਠ ਚੁੱਕੇ ਆ, ਉਹਨਾਂ ਨੂੰ ਗੁਰਦੁਆਰੇ 'ਚ ਬਹਾਇਆ ਜਾਂ ਜਾਂ ਜੰਝ ਘਰ 'ਚ ਬਹਾਇਆ ਗਿਆ ਵਾ। ਚਾਰ ਪੰਜ ਦਿਨ ਹੋ ਗਏ, ਉਹ ਹਾਲਤ ਚੱਲ ਰਹੀ ਆ ਜੀ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਮੈਸੇਜ ਸਰਕਾਰ ਨੂੰ ਇਹੋ ਦੇਣਾ ਚਾਹੁੰਦੇ ਆ ਵੀ ਗਰੀਬਾਂ ਦੀ ਸਹਾਇਤਾ ਕੀਤੀ ਜਾਵੇ। ਗਰੀਬ ਜਿਹੜੇ ਆ ਤੰਬੂ ਲਾ ਕੇ ਬਾਹਰ ਬੈਠੇ ਵਿਚਾਰੇ, ਉਹਨਾਂ ਦੇ ਕਮਰੇ ਜਿਹੜੇ ਪਾਏ ਜਾਣ ਉਹਨਾਂ ਦੇ। ਨਗਰ ਵੱਲੋਂ ਸਾਰੇ ਵੀਰਾਂ ਭਰਾਵਾਂ ਨੂੰ ਜੋ ਵਿਦੇਸ਼ ਵਿੱਚ ਰਹਿ ਰਹੇ ਹਨ, ਦਾਨੀ ਵੀਰ ਆ ਜਿਹੜੇ ਕਿਸਾਨਾਂ ਦੀਆਂ ਸਾਰੀਆਂ ਸਹਾਇਤਾ ਕਰਨ ਡਏ ਆ, ਅਸੀਂ ਵੀ ਉਹਨਾਂ ਅਗਾੜੀ ਬੇਨਤੀ ਕਰਦੇ ਆ ਸਾਡੇ ਪਿੰਡ ਅਲਾਵਲਪੁਰ ਨੂੰ ਸਹਾਇਤਾ ਦਿੱਤੀ ਜਾਵੇ ਗਰੀਬਾਂ ਬੰਦਿਆਂ ਦੇ ਕੋਠਿਆਂ ਬਾਰੇ, ਇੰਨੀ ਕੁ ਬੇਨਤੀ ਕਰਦੇ ਹਾਂ।
ਵੀਰ ਜੀ, ਕੀ ਤੁਹਾਡਾ ਹਲਕਾ ਕਿਹੜਾ, ਤੁਹਾਡਾ ਪਿੰਡ ਹੈ, ਕੀ ਨਾਮ ਆ?
ਮੇਰਾ ਨਾਮ ਸੁਖਜਿੰਦਰ ਸਿੰਘ, ਮੌਜੂਦਾ ਸਰਪੰਚ ਹੈ ਪਿੰਡ ਅਲਾਵਲਪੁਰ, ਹਲਕਾ ਖਡੂਰ ਸਾਹਿਬ ਪਿੰਡ ਹੈ ਜੀ। ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਸਾਹਿਬ।
ਵੀਰ ਜੀ, ਵੇਖਿਆ ਜਾ ਰਿਹਾ ਕਿ ਹੜ੍ਹ ਪੀੜਤ ਮਜ਼ਦੂਰ ਆ, ਹੜ੍ਹ ਹੜ੍ਹ ਪੀੜਤ ਮਜ਼ਦੂਰ ਪਰਿਵਾਰ ਅੱਜ ਤੰਬੂ ਲਾ ਕੇ ਬੈਠਾ, ਆਪਾਂ ਤੰਬੂ ਦੇ ਵਿੱਚ ਬੈਠੇ ਵੀਡੀਓ ਕਰ ਰਹੇ ਆ, ਤੇ ਮਕਾਨ ਇਹਨਾਂ ਡਿੱਗੇ ਆ।
ਹਾਂਜੀ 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 ਹਾਂਜੀ
ਕਿੱਦਾਂ ਤੋਂ ਇਹਨਾਂ ਦੇ ਮਕਾਨ ਡਿੱਗੇ ਆ ਤੇ ਕੀ ਗੱਲਬਾਤ ਬਣੀ?
ਹਾਂਜੀ ਹਾਂਜੀ। ਇਹਨਾਂ ਦੇ ਤਿੰਨ ਚਾਰ ਦਿਨ ਤੋਂ ਜਿਹੜੇ ਬਾਰਿਸ਼ ਹੋਈ ਆ, ਉਹਦਾ ਕਰਕੇ ਇਹਨਾਂ ਦੇ ਜਿਹੜੇ ਮਕਾਨ ਆ ਉਹ ਡਿੱਗੇ, ਤੇ ਸਾਨੂੰ ਇਹ ਚੀਜ਼ ਦਾ ਬੜਾ ਦੁੱਖ ਮਹਿਸੂਸ ਹੋਇਆ। ਇਹਨਾਂ ਕੋਲ ਅਸੀਂ ਆਏ ਵੀ ਆ, ਇਹਨਾਂ ਦੀ ਸੁੱਖ ਸਾਂਦ ਪੁੱਛੀ ਆ ਸਾਰਾ ਕੁਝ, ਤੇ ਹੁਣ ਜੋ ਅੱਗੇ ਦਾ ਸਰਕਾਰ ਦੇ ਡੀਸੀ ਸਾਹਿਬ ਨੂੰ ਲਿਖਤੀ ਜਿਹੜਾ ਵਾ ਉਹ ਅਸੀਂ ਦਿੱਤਾ ਆ, ਤੇ ਜੋ ਵੀ ਅੱਗੇ ਦੀ ਹੋਊਗੀ ਕਾਰਵਾਈ ਸਰਕਾਰ ਦੁਆਰਾ ਉਹ ਕੀਤੀ ਜਾਊਗੀ, ਇਹਨਾਂ ਦੀ ਮਦਦ ਕੀਤੀ ਜਾਊਗੀ ਪੂਰੀ।
ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ?
ਸਾਡੇ ਵੱਲੋਂ ਇਹ ਆ ਵੀ ਜਿੱਦਾਂ ਹੋਰ ਵੀ ਸਾਡੇ ਪਿੰਡ 'ਚ ਸੱਤ ਅੱਠ ਘਰ ਆ, ਜਿੱਦਾਂ ਮਤਲਬ ਜਿਨ੍ਹਾਂ ਦੀਆਂ ਛੱਤਾਂ ਮਾਰੀਆਂ, ਉਹਨਾਂ ਨੂੰ ਪੰਚਾਇਤ ਘਰ ਦੇ ਬੂਹੇ ਖੋਲ੍ਹ ਕੇ ਜਿਹੜੇ ਦਿੱਤੇ ਗਏ ਆ ਉਹਨਾਂ 'ਚੋਂ ਰਹਿਣ ਦੇ ਆ। ਇਹ ਘਰ ਦਾ ਵੀ ਜਿਹੜਾ ਕੋਈ ਦੇਣੇ ਆ, ਜੋ ਵੀ ਸਿਸਟਮ ਬਣਿਆ ਬਣਾ ਕੇ ਦੇਵਾਂਗੇ ਇਹਨਾਂ ਨੂੰ।
ਵੇਖਿਆ ਜਾਵੇ ਕਿ ਜਿਵੇਂ ਤੁਹਾਡੇ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਕਾਨਿਆਂ ਦੀਆਂ ਛੱਤਾਂ, ਪੁਰਾਣਾ ਵਿਰਸਾ ਕਹਿ ਸਕਦੇ ਕਿ ਮਜਬੂਰੀ ਦੇ ਮਾਰੇ ਹੋਏ ਮਜਬੂਰ ਬੈਠੇ ਆ, ਇੰਨਾ ਪਛੜਿਆ ਹੋਇਆ ਪਿੰਡ ਕਿਉਂ ਆ?
ਹਾਂਜੀ, ਇੱਦਾਂ ਹੀ ਆ ਜੀ, ਸਿਸਟਮ ਚੱਲੀ ਜਾਂਦਾ ਵਾ ਮਹਿੰਗਾਈ ਦਾ ਕਰਕੇ, ਜੋ ਵੀ ਲਾ ਲਓ, ਜਾਂ ਪਰਿਵਾਰ ਥੋੜ੍ਹੇ ਜਿਹੇ ਪਿਛੜ ਗਏ ਥੋੜ੍ਹੇ ਜਿਹੇ, ਇਹਨਾਂ ਦੇ ਮਤਲਬ ਉਹ ਸਿਸਟਮ ਨਹੀਂ ਬਣਾ ਸਕਦੇ ਆਪਣਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਇਹੋ ਹੀ ਆ ਵੀਰ ਸਰਕਾਰ ਨੂੰ ਵੀ ਜੋ ਵੀ ਆ ਵੀ ਇਹਨਾਂ ਗਰੀਬਾਂ ਦੀਆਂ ਛੱਤਾਂ ਛੁੱਤਾਂ ਦਾ ਜਿਹੜਾ ਵੀ ਉਹ ਕਰਕੇ ਦਿੱਤਾ ਜਾਵੇ, ਜਾਂ ਜੋ ਆਹ ਜਿਹੜੀ ਕੁਦਰਤ ਦੀ ਜਿਹੜੀ ਮਾਰ ਪੈਂਦੀ ਇਹਦੇ ਤੋਂ ਜਿਹੜੇ ਪਰਿਵਾਰ ਬਚ ਸਕਣ।